ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਬਾਈ ਅੱਜ ਥੋੜਾ ਜਿਹਾ ਆਪਾਂ ਰਿਲੈਕਸ ਹੋਏ ਆ ਕੰਮ ਧੰਦੇ ਬੰਨਿਓ। ਅੱਜ ਥੋੜਾ ਜਿਹਾ ਮੇਰਾ ਕੰਮ ਸੈੱਟ ਹੋਇਆ, ਹਜੇ ਵੈਸੇ ਤਾਂ ਰਹਿੰਦਾ ਪਰ ਕੁਛ ਸੈੱਟ ਹੋ ਗਿਆ। ਪਹਿਲਾਂ ਤਾਂ ਬਾਈ ਬਾਹਲਾ ਸੀ ਖੰਡਾਉਣ ਭੁਚਾਲ ਬਹੁਤ ਜ਼ਿਆਦਾ ਪੈ ਰਿਹਾ ਸੀਗਾ, ਤੇ ਅੱਜ ਅੱਗੇ ਨਾਲੋਂ ਮੇਰਾ ਕੰਮ ਜੀ ਥੋੜਾ ਜਿਹਾ ਸੈੱਟ ਹੋ ਗਿਆ। ਠੀਕ ਹੈ ਜੀ। ਤੇ ਅੱਜ ਆਪਾਂ ਰਿਲੈਕਸ ਹੋ ਕੇ ਵੀਡੀਓ ਪਾ ਰਹੇ ਹਾਂ, ਕਿਉਂਕਿ ਅੱਗੇ ਤਾਂ ਕੁਛ ਬਈ ਘਰੇ ਮੇਲਾ ਲੱਗਿਆ ਰਹਿੰਦਾ ਹਨਾ, ਉਦੋਂ ਵੀਡੀਓ ਪੈਂਦੀ ਵੀ ਨਹੀਂ। ਤੇ ਹੁਣ ਜੀ ਅੱਜ ਮੈਂ ਇਕੱਲੀ, ਮੈਂ ਕਿਹਾ ਚਲੋ ਅੱਜ ਆਪਾਂ ਸ਼ੌਂਕ ਦੀ ਵੀਡੀਓ ਪਾਉਂਦੇ ਹਾਂ, ਨਾਲੇ ਜੀ ਆਪਾਂ ਆਪਣਾ ਸਮਾਨ ਸਾਂਭਾ ਸਮਾਈ ਕਰ ਦਿੰਨੇ ਆ, ਨਾਲੇ ਭੈਣ ਭਰਾਵਾਂ ਨਾਲ ਗੱਲਬਾਤ ਕਰ ਲਾਂਗੇ, ਤੇ ਨਾਲੇ ਜੀ ਆਪਾਂ ਵੀਡੀਓ ਸ਼ੂਟ ਕਰ ਦਿੰਨੇ ਹਾਂ। ਆਹ ਲੈ ਕੇ ਗਏ ਸੀ ਅੱਜ ਸਵੇਰੇ ਲੈਸ, ਉਹ ਸਾਂਭ ਰਹੇ ਹਾਂ ਆਪਾਂ। ਠੀਕ ਹੈ ਜੀ। ਤੇ ਇੱਕ ਲੈ ਕੇ ਗਏ ਜੀ ਪਲਾਜੋ ਸੂਟ, ਪਲਾਜੋ ਸੂਟ ਲੈ ਕੇ ਗਏ ਜੀ। ਇਹਨਾਂ ਦਾ ਰੇਟ ਹੈਗਾ ਜੀ ਸੌ ਸੌ, ਤੁਹਾਨੂੰ ਦੱਸਿਆ ਹੋਇਆ ਹੀ ਹੈ ਸਾਰਾ ਰੇਟ ਹੈ ਜੀ ਇਹਨਾਂ ਦਾ ਸੌ ਸੌ। ਇੱਕ ਤਾਂ ਨਾ ਬਾਈ ਜਦੋਂ ਸਮਾਨ ਚੱਕ ਕੇ ਲਾਇਆ ਨਵਾਂ ਸਾਰਾ ਹਨਾ, ਬਹੁਤ ਜ਼ਿਆਦਾ ਹੀ ਰੌਲ ਗਦੌਲ ਹੋਈ ਮੇਰੇ ਸਮਾਨ ਦੀ, ਬਹੁਤ ਹੀ ਜ਼ਿਆਦਾ। ਹੁਣ ਲਾ ਢੱਕ ਦੇ ਵਿੱਚ ਪਾਇਆ ਪਿਆ ਸਮਾਨ। ਅੱਜ ਥੋੜੀ ਜਿਹੀ ਸ਼ਾਂਤੀ ਆਈ ਹੈ ਬਈ, ਕਮਰਿਆਂ ਦੇ ਵਿੱਚ ਸਮਾਨ ਸਾਰਾ ਸੈੱਟ ਹੋ ਗਿਆ ਆਪਣਾ। ਤੇ ਬਸ ਹੁਣ ਇੱਕ ਇੱਕ ਰੂਮ 'ਚ ਪੱਖਾ ਰਹਿ ਗਿਆ ਬਾਈ ਲਾਉਣ ਵਾਲਾ। ਸਾਰੇ ਰੂਮਾਂ ਦੇ ਵਿੱਚ ਹੀ ਪੱਖੇ ਹੈ ਬਾਈ, ਤੇ ਫਿਰ ਇੱਕ ਰੂਮ ਰਹਿ ਗਿਆ ਹਨਾ, ਉਹਦੇ ਵਿੱਚ ਵੀ ਲਵਾਉਣਾ ਪੈਣਾ, ਕਿਉਂਕਿ ਉੱਥੇ ਕੋਈ ਭੈਣ ਭਰਾ ਆ ਕੇ ਬਹਿ ਜਾਂਦੇ। ਲਓ ਜੀ, ਇਹ ਵੀ ਲੱਗਦਾ ਲੱਦ ਫਲੱਦ ਹੋ ਗਈ ਭਰਾਵਾ, ਸਾਰਾ ਕੁਛ ਹੀ ਲੱਦ ਫਲੱਦ ਹੋ ਗਿਆ।
ਆ ਲੈ ਕੇ ਗਏ ਸੀ ਜੀ ਕੱਲ੍ਹ, ਕੋਈ ਰਿਸ਼ਤੇਦਾਰ ਆਇਆ ਸੀ ਉਹਨਾਂ ਦੇ ਬੱਚਾ ਰਿਸ਼ਤੇਦਾਰੀ ਚੋਂ, ਉਹਦੇ ਲੈ ਵਾਸਤੇ ਲੈ ਕੇ ਗਏ ਸੀਗੇ ਸੂਟ, ਨਿੱਕਰ ਸੂਟ। ਲਓ ਜੀ, ਇਹ ਵੀ ਆਪਾਂ ਸਾਂਭ ਤੇ। ਆਹ ਲੈ ਕੇ ਗਏ ਸੀ ਜੀ ਸਵੇਰੇ ਗਰਮੀਆਂ ਵਾਲੀਆਂ ਜਰਾਬਾਂ, ਨਾਲੇ ਲੈ ਕੇ ਗਏ ਜੀ ਉਹ ਕਿੱਟਾਂ। ਕਿੱਟੀਆਂ ਕਿੱਟਾਂ ਆਪਣੀਆਂ ਵਿਕ ਚੁੱਕੀਆਂ, ਆਪਾਂ ਨੂੰ ਹੋਰ ਦੁਬਾਰੇ ਮੰਗਵਾਉਣੀਆਂ ਪੈਣੀਆਂ। ਕੱਲ੍ਹ ਦਾ ਹੀ ਪਿਆ ਸੀ ਬਈ ਸਮਾਨ ਜਾਂ ਸਾਂਭਣ ਵਾਲਾ, ਕਿਉਂਕਿ ਬਈ ਮੈਨੂੰ ਵੀ ਆਪਦਾ ਲਾਲਚ ਹੋ ਜਾਂਦਾ ਹੈ ਨਾ, ਨਾਲ ਹੀ ਸਮਾਂ ਚਲੋ ਆਪਣੀ ਵੀਡੀਓ ਸ਼ੂਟ ਹੋ ਜਾਂਦੀ, ਨਾਲੇ ਸਮਾਨ ਸੰਭਾਲਿਆ ਜਾਂਦਾ। ਬਈ ਕਾਗਜ਼ ਤਾਂ ਇੰਨੇ ਨਿਕਲਦੇ ਆ ਨਾ ਸ਼ਾਪ ਦੇ ਵਿੱਚ, ਇੰਨੇ ਕਾਗਜ਼ ਨਿਕਲਦੇ ਆ, ਨਾਲੇ ਤਾਂ ਹੋਰ ਆ ਗਿਆ ਵੀ ਰੱਖ ਲਓ। ਨਾਲ ਤਾਂ ਬਈ ਬਾਲ ਵਾਧੂ ਦੇਈ ਦੇ, ਇੰਨੇ ਬਾਲ ਹੀ ਦੇ, ਨਾਲੇ ਤਾਂ ਮੈਂ ਭੈਣਾਂ ਨੂੰ ਦੇ ਦਿੰਦੀ, ਮੈਂ ਨਹੀਂ ਲੈ ਜਾਓ ਅੱਗ ਬਾਲ ਲਿਓ। ਬਾਹਲੇ ਇਕੱਠੇ ਹੁੰਦੇ ਆ ਬਈ ਕਾਗਜ਼। ਲੈ ਕੇ ਗਏ ਸੀ ਬਈ ਸੂਟ।
ਸੱਚ ਭੈਣ ਨੂੰ ਵੀਡੀਓ ਵੀ ਬਣਾ ਕੇ ਭੇਜਣੀਆਂ, ਆਪਾਂ ਸੂਟ ਅਲੱਗ ਹੀ ਰੱਖ ਲੈਂਦੇ ਹਾਂ। ਭੈਣ ਨੇ ਮੰਗੀ ਹੈ ਵੀਡੀਓ, ਇਹ ਇਹ ਆਪਾਂ ਬਣਾ ਕੇ ਭੇਜ ਦਾਂਗੇ, ਫੇਰ ਹੀ ਇਹਨਾਂ ਨੂੰ ਆਪਾਂ ਰੱਖਾਂਗੇ ਸੈੱਟ ਕਰਕੇ। ਬਈ ਕੋਈ ਵੀ ਕੰਮ ਹੈ, ਸਾਰੇ ਕੰਮ ਕਰਨੇ ਔਖੇ ਬਹੁਤ ਹੈ, ਹਨਾ। ਅਗਲਾ ਹੁੰਦਾ ਦੁਕਾਨਦਾਰੀ ਹੈ, ਤੂੰ ਤਾਂ ਐਸ਼ ਲੈਂਦੀ, ਐਵੇਂ ਲੱਗਦਾ ਬਈ ਪਹਿਲਾਂ ਸਮਾਨ ਸਾਰਾ ਕੱਢਣਾ ਪੈਂਦਾ, ਦਿਖਾਉਣਾ ਪੈਂਦਾ, ਸਾਂਭਣਾ ਪੈਂਦਾ, ਫਿਰ ਸਾਂਭਣਾ ਪੈਂਦਾ, ਫਿਰ ਰੇਟ ਕਰਨੇ ਪੈਂਦੇ ਆ, ਰੜ ਰੜ ਕਰਨੀ ਪੈਂਦੀ ਆ, ਫਿਰ ਕੋਈ ਨਗਦ ਕੋਈ ਉਧਾਰ, ਹੈ ਨਾ। ਚਲੋ ਕੰਮ ਤਾਂ ਵੈਸੇ ਮੇਰਾ ਵਧੀਆ ਚੱਲੀ ਜਾਂਦਾ, ਪਰ ਖੇਚਲ ਬਹੁਤ ਕਰਨੀ ਪੈਂਦੀ ਹੈ। ਖੇਚਲ ਦੀ ਗੱਲ ਕਰਦੀ ਹਾਂ ਮੈਂ, ਖੇਚਲ ਬਹੁਤ ਕਰਨੀ ਪੈਂਦੀ ਹੈ ਬਈ। ਜਿਹਨੂੰ ਤਾਂ ਬਈ ਕੱਪੜੇ ਦੀ ਪਰਖ ਹੈ ਉਹ ਤਾਂ ਨਹੀਂ ਅਗਲਾ ਬੋਲਦਾ, ਜਿਹਨੂੰ ਪਰਖ ਨਹੀਂ ਉਹਨੂੰ ਨਹੀਂ ਪਤਾ। ਆਪਣੇ ਕੋਲੇ ਆਈ ਹੈ ਜੀ ਸ਼ਾ ਜਾਕਟਾਂ ਦੀ ਹੋਰ ਸਾਈ, ਵਰਧਮਾਨ ਦੀਆਂ, ਵਰਧਮਾਨ ਪੱਛਮ ਦੀਆਂ ਲਿਆ ਕੇ ਦੇ, ਸੋਰੀ, ਬਣਾ ਕੇ ਦੇਣੀਆਂ ਉਹਨਾਂ ਦੀਆਂ। ਉਹਨਾਂ ਦਾ ਕੁੜੀ ਦਾ ਵਿਆਹ ਹੈ ਜੀ ਬਾਰ੍ਹਵੇਂ ਮਹੀਨੇ ਦੇ ਵਿੱਚ, ਅਤੇ ਉਹ ਚਾਚੀ ਜੀ ਮੈਥੋਂ ਹੀ ਸਮਾਨ ਲੈ ਕੇ ਜਾਂਦੇ ਹੁੰਦੇ ਆ, ਅਤੇ ਉਹਨਾਂ ਦੀਆਂ ਬਈ ਆਪਾਂ ਕਰਕੇ ਦੇਣੀਆਂ ਜਾਕਟਾਂ ਤਿਆਰ। ਉਹ ਨੰਬਰ ਮੈਥੋਂ ਲੈ ਗਏ ਅਤੇ ਕਲਰ ਪੁੱਛ ਕੇ ਦੱਸਣਗੇ। ਵੈਸੇ ਤਾਂ ਉਹਨਾਂ ਨੇ ਲਾਈਟ ਜੇ ਕਲਰ ਕਿਹਾ, ਪਰ ਮੈਂ ਕਿਹਾ ਬਈ ਇੱਕ ਵਾਰੀ ਨਾ ਤੁਸੀਂ ਫੋਨ ਕਰਕੇ ਪੁੱਛ ਲਓ, ਆਪਾਂ ਬਣਾ ਦਈਏ, ਹੈ ਨਾ, ਕਲਰ ਅਗਲਿਆਂ ਦੇ ਪਸੰਦ ਨਾ ਆਵੇ ਫਿਰ ਵੀ ਔਖਾ ਹੋ ਜਾਂਦਾ।
ਕੱਲ੍ਹ ਬਈ ਸਾਡੇ ਆਇਆ ਮੀਂਹ, ਬਹੁਤ ਹੀ ਜ਼ਿਆਦਾ ਮੀਂਹ, ਬਹੁਤ ਹੀ ਝੱਖੜ ਝੋਲਾ ਸੀ ਬਈ, ਬੜਾ ਹੀ ਝੱਖੜ ਝੋਲਾ ਸੀਗਾ, ਬੁਰਾ ਹਾਲ ਕਰਤਾ ਬਈ ਇੱਧਰ ਤਾਂ ਲੋਕਾਂ ਦਾ, ਬਾਹਲਾ ਮੀਂਹ ਪਿਆ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਹੈ। ਰੇਟ ਇਸ ਸੂਟ ਦਾ ਸਾਢੇ ਚਾਰ ਸੌ। ਬਹੁਤ ਸੋਹਣੇ ਸੋਹਣੇ, ਬਹੁਤ ਵਧੀਆ ਕੱਪੜਾ ਹੈ ਬਈ, ਇਹਦੇ ਵਿੱਚ ਨਿੱਕੀ ਨਿੱਕੀ ਬੂਟੀ 'ਚ ਬਹੁਤ ਸੂਟ ਆਏ ਪਏ ਹੈ। ਰੇਟ ਹੈ ਜੀ ਇਹਨਾਂ ਦਾ ਸਾਢੇ ਚਾਰ ਚਾਰ ਸੌ। ਠੀਕ ਹੈ ਜੀ, ਤੇ ਆਪਾਂ ਕਰਾਂਗੇ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਆ ਜੀ ਕਰਿਓ ਜੀ, ਤੇ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਮੇਰੇ ਨਾਲ ਜੁੜਨ ਲਈ। ਬਹੁਤ ਭੈਣ ਭਰਾ ਸਾਥ ਦਿੰਦੇ ਆ ਬਈ, ਲਾਈਵ ਦੇ ਵਿੱਚ ਵੀ ਭੈਣ ਭਰਾ ਬਹੁਤ ਸਾਥ ਦਿੰਦੇ ਆ ਮੇਰਾ। ਤੇ ਬਾਈ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਠੀਕ ਹੈ ਜੀ। ਧੰਨਵਾਦ ਮੇਰੇ ਭੈਣ ਭਰਾਵਾਂ ਦਾ। ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਪਣੇ ਕੋਲੇ ਹਰੇਕ ਚੀਜ਼ ਮਿਲਦੀ ਹੈ, ਜੇ ਮੇਰੀ ਕਿਸੇ ਭੈਣ ਨੂੰ ਚਾਹੀਦੀ ਹੋਵੇ ਜ਼ਰੂਰ ਮੈਨੂੰ ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਨੰਬਰ ਜੀ ਆਪਣਾ ਸਕਰੀਨ 'ਤੇ ਹੁੰਦਾ। ਕੋਟੀ ਸਵੈਟਰ ਦੀ ਵੀ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ ਤੁਸੀਂ। ਆਪਾਂ ਕਰਦੇ ਹਾਂ ਵੀਡੀਓ ਦਾ ਐਂਡ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਤੇ ਮੇਰੀ ਲਾਈਵ ਦਾ ਟਾਈਮ ਜੀ ਦਸ ਤੋਂ ਸ਼ੁਰੂ ਹੈ, ਦਸ ਤੋਂ ਬਾਰਾਂ ਤੱਕ। ਮੇਰੀ ਲਾਈਵ ਦਾ ਜੀ ਟਾਈਮ ਬਦਲ ਗਿਆ, ਦਸ ਤੋਂ ਸਟਾਰਟ ਹੈ, ਦਸ ਤੋਂ ਬਾਰਾਂ ਤੱਕ ਮੇਰੀ ਲਾਈਵ ਹੈ। ਮੇਰੇ ਭੈਣ ਭਰਾਵਾਂ ਨੇ ਜ਼ਰੂਰ ਪਹੁੰਚਣਾ। ਜਿਹੜੇ ਮੇਰੇ ਮੇਰੇ ਭੈਣ ਭਰਾ ਮੇਰੀ ਵੀਡੀਓਸ ਦੇਖਦੇ ਆ, ਜ਼ਰੂਰ ਜੀ ਮੇਰੀ ਲਾਈਵ 'ਤੇ ਪਹੁੰਚਿਆ ਕਰੋ। Punjabi clothes channel live ਜੀ ਜ਼ਰੂਰ ਪਹੁੰਚਿਆ ਕਰੋ। ਧੰਨਵਾਦ ਜੀ ਮੇਰੇ ਭੈਣ ਭਰਾਵਾਂ ਦਾ। ਆਪਾਂ ਮਿਲਾਂਗੇ ਜੀ ਕੱਲ੍ਹ ਨੂੰ। ਗਲਤੀ ਹੋਈ ਜੀ ਮਾਫ ਕਰਨਾ।